ਨੇ ਜਿਹੜੀ ਖਬਰ ਦਿੱਤੀ ਸੀ ਵੀ ਕਿਸ ਤਰੀਕੇ ਦੇ ਨਾਲ ਇੰਡੀਆ ਵਾਲੇ ਜਿਹੜੇ ਆ ਵੀਜ਼ਾ ਨੂੰ ਹਥਿਆਰ ਦੇ ਰੂਪ ਦੇ ਵਿੱਚ ਜਿਹੜਾ ਉਹ ਵਰਤ ਰਹੇ ਹੈਗੇ ਆ।
ਜੀ।
ਸੋ ਕਹਿੰਦੇ ਵੀ ਇਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮੁੱਦਾ ਆ, ਇੱਕ ਹਿਸਾਬ ਦੇ ਨਾਲ ਉਹ ਸੇਮ ਹੀ ਆ, ਜਿਸ ਤਰੀਕੇ ਦੇ ਨਾਲ ਜਿਹੜੀ ਇਹ ਗਲੋਬਲ ਮੇਲ ਨੇ ਹੁਣ ਜਿਹੜੀ ਇਹ ਚੀਜ਼ ਪੇਸ਼ ਕੀਤੀ ਆ ਵੀ ਇੰਡੀਆ ਵਾਲੇ ਵੀਜ਼ੇ ਨੂੰ ਹਥਿਆਰ ਦੇ ਰੂਪ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਨਾਲ ਵਰਤ ਰਹੇ ਹੈਗੇ ਆ। ਸੋ ਇਹ ਇਹ ਬੜੀ ਅਚੰਭੇ ਵਾਲੀ ਗੱਲ ਵੀ ਨਹੀਂ ਆ ਕਈਆਂ ਦੇ ਲਈ। ਇਹ ਚਿਰ ਤੋਂ ਹੀ ਇਹ ਸਾਰੀ ਚੀਜ਼ ਹੋ ਰਿਹਾ ਸੀਗਾ ਵੀ ਵੀਜ਼ੇ ਨੂੰ ਐਜ਼ ਏ ਹਥਿਆਰ ਦੇ ਰੂਪ ਦੇ ਵਿੱਚ ਲੋਕਾਂ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ ਜਾਂ ਕਹਿ ਲਓ ਵੀ ਆਪਣੀ ਗੱਲ ਮਨਵਾਉਣ ਦੇ ਲਈ ਜਿਹੜਾ ਉਹ ਵਰਤਿਆ ਜਾ ਰਿਹਾ ਹੈਗਾ ਆ। ਸੋ ਇਹ ਗਲੋਬ ਐਂਡ ਮੇਲ ਦੀ ਇਹ ਜਿਹੜੀ ਰਿਪੋਰਟ ਆ, ਇਸ ਦਾ ਜਿਹੜਾ ਉਹ ਖੁਲਾਸਾ ਕਰ ਰਹੀ ਹੈਗੀ ਆ।
ਜੀ ਬਿਲਕੁਲ।
ਤੇ ਹਰਜੋਤ ਸਿੰਘ ਜੀ, ਜਿਹੜੀ ਮੈਂ ਪਹਿਲੀ ਖਬਰ ਕਰ ਰਿਹਾ ਸੀ ਉਸ ਦੇ ਵਿੱਚ ਜੇ ਆਪਾਂ ਉਸ ਇਨਵੈਸਟੀਗੇਟਿਵ ਰਿਪੋਰਟ ਨੂੰ ਥੋੜਾ ਜਿਹਾ ਹੋਰ ਘੋਖ ਦੇ ਵਿੱਚ ਜਾਂਦੇ ਹਾਂ, ਸੌਰੀ ਮੈਂ ਗਲੋਬ ਐਂਡ ਮੇਲ ਕਹਿ ਗਿਆ, Global News ਦੀ ਸੀਗੀ ਜਿਹੜੀ ਇਨਵੈਸਟੀਗੇਟਿਵ ਰਿਪੋਰਟ। ਉਹਦੇ ਵਿੱਚ ਕਹਿੰਦੇ ਵੀ ਉਹਨਾਂ ਨੇ ਸਟੋਰੀ ਜਿਹੜੀ ਰਨ ਕੀਤੀ ਹੈ ਬਿਕਰਮਜੀਤ ਸਿੰਘ ਸੰਧਰ ਹੋਣਾ ਦੀ। ਕਹਿੰਦੇ ਜਦ ਉਹਨਾਂ ਨੇ ਵੀਜ਼ਾ ਐਪਲੀਕੇਸ਼ਨ ਲਾਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਆਪਣੇ ਬਜ਼ੁਰਗ ਜਿਹੜੇ ਆ ਉਹ ਦਾਦੇ ਨੂੰ ਮਿਲਣ ਦੇ ਲਈ, ਪਰਿਵਾਰ ਦੀ ਇੱਕ ਗੈਦਰਿੰਗ ਦੇ ਵਿੱਚ ਜਾਣ ਦੇ ਲਈ, ਜਿਹੜੇ ਵੈਨਕੂਵਰ ਦੇ ਇੰਡੀਅਨ ਕੌਂਸਲਰ ਆ ਉਹਨਾਂ ਨੇ ਉਸ ਨੂੰ ਫਲੈਗ ਕਰ ਦਿੱਤਾ ਸੀ, ਨਾ ਕਰ ਦਿੱਤੀ ਸੀ ਵੀਜ਼ਾ ਦੇਣ ਦੇ ਲਈ, ਕਿਉਂਕਿ ਜਦ ਉਹ ਪ੍ਰਧਾਨ ਸੀਗੇ ਗੁਰਦੁਆਰਾ ਗੁਰੂ ਨਾਨਕ ਸਿੱਖ ਟੈਂਪਲ ਸਰੀ ਦੇ, ਉਹਨਾਂ ਨੇ ਜਿਹੜੀਆਂ ਖਾਲਿਸਤਾਨ ਦੀ ਹਮਾਇਤੀ ਜਿਹੜੀ ਗੱਲ ਕਰਦੇ ਸੀ ਉਸ ਨੂੰ ਜਿਹੜਾ ਉਹ ਲੈ ਕੇ ਕਹਿੰਦੇ ਵੀ ਇਹ ਉਹਨਾਂ ਦੇ ਲਈ ਬੜੀ ਇੱਕ ਅਚੰਭੇ ਵਾਲੀ ਗੱਲ ਸੀ ਵੀ ਜਿਹੜੇ ਇੰਡੀਅਨ ਅਧਿਕਾਰੀ ਕਿਸ ਤਰੀਕੇ ਦੇ ਨਾਲ ਕੈਨੇਡੀਅਨ ਵਰਕ ਆਫ ਪਲੇਸ ਦੇ ਵਿੱਚ, ਵਰਸ਼ਿਪ ਆਫ ਪਲੇਸ ਦੇ ਵਿੱਚ ਉਹ ਅੰਦਰ ਖਾਤੇ ਕਿਸ ਤਰੀਕੇ ਦੇ ਨਾਲ ਉਹ ਸੁਣ ਰਹੇ ਆ, ਉਹ ਦੇਖ ਰਹੇ ਆ, ਤੇ ਉਹ ਕੀਤੀ ਹੋਈ ਜਿਹੜੀ ਆਜ਼ਾਦੀ ਦੇ ਅੰਡਰ ਜਿਹੜੀ ਗੱਲ ਆ, ਉਸ ਵਰਸ਼ਿਪ ਦੇ ਹੋਣ ਗੁਰੂ ਘਰ 'ਚ ਕੀਤੀ ਜਿਹੜੀ ਗੱਲ ਆ, ਉਸ ਦੇ ਲਈ ਉਹਨਾਂ ਨੂੰ ਉਹ ਪਨਿਸ਼ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਸੀ ਤੇ ਆਪਣੇ ਪਰਿਵਾਰ ਨੂੰ ਮਿਲਣ ਤੋਂ ਉਹ ਉਹਨਾਂ ਨੂੰ ਡੱਕਿਆ ਜਿਹੜਾ ਉਹ ਜਾ ਰਿਹਾ ਸੀ। ਕਹਿੰਦਾ ਇਹੀ ਨਹੀਂ, ਫਿਰ ਉਹਨਾਂ ਦੇ ਵਿਚਾਲੇ ਜਿਹੜੀ ਵਿਚੋਲਗਰਦੀ ਕਰਦੇ ਹੋਏ ਕਈਆਂ ਨੇ ਇਹ ਕਿਹਾ ਸੰਧਰ ਹੁਣਾਂ ਨੂੰ ਵੀ ਤੁਹਾਨੂੰ ਆ ਚਿੱਠੀ ਦਿੰਨੇ ਆ, ਆ ਚਿੱਠੀ ਦੇ ਉੱਤੇ ਸਾਈਨ ਕਰ ਦਿਓ ਤੇ ਚਿੱਠੀ ਦੇ ਸਾਈਨ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਅਸੀਂ ਵੀਜ਼ਾ ਦੇ ਦੇਵਾਂਗੇ। ਕਹਿੰਦੇ ਚਿੱਠੀ ਜਦੋਂ ਉਹਨਾਂ ਨੇ ਦੇਖੀ ਤਾਂ ਉਹਦੇ ਵਿੱਚ ਸੀਗਾ ਵੀ ਖਾਲਿਸਤਾਨ ਦੇ ਉਹ ਵਿਰੋਧ ਦੇ ਵਿੱਚ ਨੇ ਤੇ ਭਾਰਤ ਦੇ ਲਈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਇੱਜ਼ਤ ਆ, ਡੀਪ ਰਿਸਪੈਕਟ ਪ੍ਰੋਫੈਸ ਜਿਹੜੀ ਉਹ ਕਰਨ ਦੇ ਲਈ ਸਾਈਨ ਕਹਿੰਦੇ ਵੀ ਉਹਨਾਂ ਨੂੰ ਕੀਤਾ ਜਾ ਰਿਹਾ ਸੀਗਾ। ਕਹਿੰਦੇ ਵੀ ਇਹ ਜਿਹੜੇ ਇਨਸੀਡੈਂਟ ਆ ਉਹ ਇਹ ਹੁਣ ਕਾਮਨ ਹੋ ਚੁੱਕੇ ਨੇ, ਖਾਸ ਕਰਕੇ ਕੈਨੇਡਾ ਦੀ ਜਿਹੜੀ ਸਿੱਖ ਕਮਿਊਨਿਟੀ ਆ ਉਹਨਾਂ ਨੂੰ ਜਿਹੜਾ ਉਹ ਲੈ ਕੇ ਇਸ ਤਰੀਕੇ ਦੇ ਨਾਲ ਭਾਰਤ ਵਾਲੇ ਵੀਜ਼ਾ ਆਪਣੇ ਪਰਿਵਾਰ ਦੇ ਨਾਲ ਜਦੋਂ ਮਿਲਣ ਦੀ ਜਿਹੜੀ ਉਹ ਗੱਲ ਕਰਦੇ ਆ, ਤਾਂ ਉਹਦੇ ਵਿੱਚ ਅੜਿੱਕਾ ਡਾਹ ਕੇ ਇੱਦਾਂ ਦੀਆਂ ਜਿਹੜੀਆਂ ਚਿੱਠੀਆਂ ਆ ਉਹਨਾਂ ਤੋਂ ਸਾਈਨ ਕਰਵਾਉਣ ਦੀ ਜਿਹੜੀ ਉਹ ਗੱਲ ਕਰਦੇ ਆ। ਜੇ ਕੈਨੇਡੀਅਨ ਨੂੰ ਕਿਸੇ ਨੂੰ ਵੀ ਕਹਿੰਦੇ ਵੀ ਇੰਡੀਆ ਦੇ ਵਿੱਚ ਪਰਿਵਾਰ ਦੇ ਲਈ, ਬਿਜ਼ਨਸ ਦੇ ਲਈ ਜਾਂ ਧਾਰਮਿਕ ਥਾਵਾਂ ਦੇ ਲਈ ਟਰੈਵਲ ਕਰਨਾ ਹੈ, ਤਾਂ ਵੀਜ਼ਾ ਜਿਹੜਾ ਉਸ ਦੇ ਵਿੱਚ ਜ਼ਰੂਰੀ ਹੈਗਾ ਆ। ਤੇ ਕਹਿੰਦੇ ਵੀ ਜਿਹੜੇ ਇੰਡੀਅਨ ਅਫੀਸ਼ੀਅਲ ਦੇ ਜਿਹੜੇ ਏਜੰਟਸ ਆ, ਉਹ ਵੀਜ਼ਾਸ ਨੂੰ ਯੂਜ਼ ਕਰਦੇ ਹੋਏ ਕੈਨੇਡੀਅਨ ਸਿੱਖਸ ਦੇ ਉੱਤੇ ਦਬਾਅ ਜਿਹੜਾ ਉਹ ਪਾ ਰਹੇ ਆ, ਤਾਂ ਜੋ ਉਹ ਆਪਣੇ ਪ੍ਰਧਾਨ ਮੰਤਰੀ ਦਾ ਜਾਂ ਇੰਡੀਆ ਦਾ ਜਿਹੜਾ ਏਜੰਡਾ ਆ, ਇਹਨਾਂ ਲੋਕਾਂ ਦੇ ਜ਼ਰੀਏ ਇਹਨਾਂ ਦੀ ਇਸ ਦੁੱਖ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖ ਕੇ ਜਿਹੜਾ ਉਹ ਕਰਵਾਇਆ ਜਾ ਰਿਹਾ। ਸੋ ਚਿੱਠੀ ਜਿਹੜੀ ਆ ਉਹ ਲਿਖਵਾ ਕੇ, ਉਹ ਸਾਈਨ ਕਰਾ ਕੇ, ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਕਹਿੰਦੇ ਵੀ ਬਲੈਕਮੇਲ ਜਿਹੜਾ ਉਹ ਕੀਤਾ ਜਾਂਦਾ ਹੈਗਾ ਆ। ਸੋ ਇਹ ਕਹਿੰਦੇ ਵੀ ਇਹ ਇਕੱਲੇ ਸੰਦਰ ਹੀ ਨਹੀਂ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕੈਨੇਡੀਅਨ ਸਿੱਖ ਕੈਨੇਡੀਅਨ ਆ ਜਿਨ੍ਹਾਂ ਨੂੰ ਇਹ ਵੀਜ਼ੇ ਦੀ ਖਾਤਰ ਅਜਿਹੇ ਜਿਹੜੀਆਂ ਬਲੈਂਕਟ ਸਟੇਟਮੈਂਟ ਦੇ ਉੱਤੇ ਪ੍ਰੀ ਡਰਾਫਟਡ ਜਿਹੜੀਆਂ ਚਿੱਠੀਆਂ ਆ ਉਹਨਾਂ ਉੱਤੇ ਸਾਈਨ ਕਰਵਾਏ ਜਿਹੜੇ ਉਹ ਜਾਂਦੇ ਨੇ ਜੇ ਵੀਜ਼ਾ ਜਿਹੜਾ ਉਹ ਲੈਣਾ ਹੈ। ਸੋ ਵੀਜ਼ਾ ਮੈਨੂਪੂਲੇਸ਼ਨ ਦੇ ਵਿੱਚ ਜਿਹੜਾ ਇੰਡੀਅਨ ਕੌਂਸਲੇਟ ਆ ਉਹ ਇਸ ਟਾਈਮ ਇੱਦਾਂ ਕਰ ਰਿਹਾ ਆ। ਜਦ Global News ਵਾਲਿਆਂ ਨੇ ਇੰਡੀਅਨ ਕੌਂਸਲੇਟ ਨੂੰ ਇਸ ਦੇ ਬਾਰੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਹੈਗਾ। ਫੋਰਨ ਇੰਟਰਫੇਰੈਂਸ ਦੀ ਗੱਲ ਆਪਣੇ ਸਾਹਮਣੇ ਆ। ਇੱਥੇ ਵੀ ਜਿਹੜਾ ਹਰਜੋਤ ਸਿੰਘ ਜੀ, ਗੁਰੂ ਘਰਾਂ ਦੇ ਵਿੱਚ, ਮੰਦਰਾਂ 'ਚ, ਧਾਰਮਿਕ ਥਾਵਾਂ ਦੇ ਉੱਤੇ ਜਾ ਕੇ ਜਿਹੜੇ ਇਹ ਵੀਜ਼ਾ ਕਾਉਂਸਲਰ ਸੋ ਕਾਲਡ ਇਹ ਕਰਵਾਉਂਦੇ ਆ, ਇਹਦੇ ਵਿੱਚ ਹੋਰ ਕੁਛ ਨਹੀਂ, ਇਹੀ ਕਾਰਨ ਆ। ਇੱਕ ਤਾਂ ਕਮਿਊਨਿਟੀ ਨੂੰ ਡਿਵਾਈਡ ਕਰਨਾ, ਆਪਸ ਦੇ ਵਿੱਚ ਇਹਨਾਂ ਦੀਆਂ ਲੜਾਈਆਂ ਕਰਾਉਣੀਆਂ, ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਇੱਦਾਂ ਦੀਆਂ ਚਿੱਠੀਆਂ ਦੇ ਉੱਤੇ ਸਾਈਨ ਕਰਾ ਕੇ ਵੀ ਤੁਹਾਨੂੰ ਅਸੀਂ ਵੀਜ਼ਾ ਨਹੀਂ ਦੇਣਾ, ਵੀਜ਼ਾ ਲੈਣ ਖਾਤਰ, ਵੀਜ਼ਾ ਦੇਣ ਖਾਤਰ ਤੁਹਾਡੇ ਤੋਂ ਹਰ ਇੱਕ ਚੀਜ਼ ਉਹ ਆਪਣੀ ਤਰੀਕੇ ਦੇ ਨਾਲ ਕਰਵਾਉਣ ਦੀ ਜਿਹੜੀ ਉਹ ਗੱਲ ਜਿਹੜੀ ਉਹ ਕਰਦੇ ਆ। ਬਲਪ੍ਰੀਤ ਸਿੰਘ ਜਿਹੜੇ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਕੈਨੇਡਾ ਦੇ ਲੀਗਲ ਕੌਂਸਲ ਨੇ, ਉਹਨਾਂ ਨੇ ਕਿਹਾ ਵੀ ਇੰਡੀਆ ਦੇ ਲਈ ਲੋਕਾਂ ਨੂੰ ਮੈਨੂਪੂਲੇਟ ਕਰਨ ਦੇ ਲਈ ਇਹ ਜਿਹੜਾ ਵੀਜ਼ਾ ਮੈਨੂਪੂਲੇਸ਼ਨ ਆ ਇੱਕ ਬਹੁਤ ਵੱਡਾ ਹਥਿਆਰ ਆ, ਪ੍ਰਾਇਮਰੀ ਟੂਲ ਆ ਇੰਡੀਆ ਜਿਹੜਾ ਉਹ ਵਰਤਦਾ ਆ ਲੋਕਾਂ ਤੋਂ ਆਪਣੀ ਜਿਹੜੀ ਉਹ ਗੱਲ ਮਨਵਾਉਣ ਦੇ ਲਈ। ਜਿਹੜਾ ਕੋਈ ਇੰਡੀਆ ਦੇ ਉਲਟ ਵਿਚਾਰ ਰੱਖਦਾ ਆ ਉਹਨਾਂ ਦੇ ਵੀਜ਼ੇ ਜਿਹੜੇ ਉਹ ਡਿਨਾਈ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਇਸ ਤਰੀਕੇ ਦੀਆਂ ਚਿੱਠੀਆਂ ਤੇ ਸਾਈਨ ਕਰਾ ਕੇ ਫਿਰ ਵੀਜ਼ਾ ਦੇਣ ਨੂੰ ਜਿਹੜੀ ਉਹ ਹਾਂ ਕੀਤੀ ਜਾਂਦੀ ਆ। ਕਈ ਲੋਕ ਇਸ ਚੀਜ਼ ਨੂੰ ਮੰਨ ਜਾਂਦੇ ਆ, ਕਈ ਜਿਹੜੇ ਉਹ ਅੜ ਜਾਂਦੇ ਆ, ਪਰ ਬੇਸਿਕਲੀ ਜਿੱਦਾਂ ਫਿਰੌਤੀ ਵਾਲੀ ਗੱਲ ਹੁੰਦੀ ਹੈ ਨਾ ਹਰਜੋਤ ਸਿੰਘ ਜੀ, ਇਹ ਸੇਮ ਤਰੀਕੇ ਦੇ ਨਾਲ ਇੰਡੀਆ ਵਾਲੇ ਜਿਹੜੇ ਵੀਜ਼ੇ ਨੂੰ ਫਿਰੌਤੀ ਦਾ ਇੱਕ ਹਥਿਆਰ ਬਣਾ ਕੇ ਇੰਡੀਆ ਦੇ ਖਿਲਾਫ ਬੋਲਣ ਤੋਂ ਰੋਕਣ ਦੀ ਸਾਜ਼ਿਸ਼ ਅਧੀਨ ਇਸ ਤਰੀਕੇ ਦੇ ਨਾਲ ਇੰਟਰਫੇਰੈਂਸ ਜਿਹੜੀ ਉਹ ਇਸ ਟਾਈਮ ਕੀਤੀ ਜਾ ਰਹੀ ਹੈਗੀ ਆ।
ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬੀ ਜਰਨਲਿਸਟ ਕੈਨੇਡਾ 'ਚ ਕਹਿ ਰਿਹਾ ਸੀ ਵੀ ਦੇਖੋ ਜੀ, ਇੱਥੇ ਜਿਹੜੀ ਪੰਜਾਬੀ ਹੈ ਇਹ ਬੰਦ ਹੋਣੀ ਚਾਹੀਦੀ ਹੈਗੀ ਆ।
ਇਹ ਕੁਸ਼ਲ ਮਹਿਰਾ ਆ, ਨਾਂ ਲਓ ਸਿੱਧਾ ਉਸ ਦਾ ਡੰਗਰ ਦਾ।
ਜੀ ਜੀ ਹਾਂ, ਤੇ ਕਹਿੰਦਾ ਜੀ ਜਿਹੜੀ ਪੁਲਿਸ, ਪੀਲ ਪੁਲਿਸ ਆ, ਉਹ ਪੰਜਾਬੀ ਦੇ ਵਿੱਚ ਨੋਟਿਸ ਜਾਰੀ ਕਰਦੀ ਆ। ਤੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਭਈ ਤੁਹਾਡੇ ਫਰੈਂਚ ਵੀ ਹੈਗੀ ਆ। ਫਿਰ ਉਹ ਕਹਿੰਦਾ ਸੀ ਵੀ ਅਮਰੀਕਾ 'ਚ ਇਦਾਂ ਹੋ ਸਕਦਾ। ਅਮਰੀਕਾ 'ਚ ਬਹੁਤ ਸਾਰੇ ਜੇ ਸਰੋਤਿਆਂ ਨੂੰ ਨਹੀਂ ਪਤਾ, ਖਾਸ ਕਰਕੇ ਜਿਹੜੇ ਕੈਨੇਡੀਅਨ ਵੀ ਸੁਣਦੇ ਆ, California ਦੇ ਵਿੱਚ ਵੀਹ ਤੋਂ ਵੱਧ ਭਾਸ਼ਾਵਾਂ 'ਚ ਡਿਪਾਰਟਮੈਂਟ ਆਫ ਮੋਟਰ ਵਹੀਕਲ ਦੀਆਂ, ਇੰਸ਼ੋਰੈਂਸ ਕੰਪਨੀ ਦੀਆਂ, ਹੋਰ ਬਹੁਤ ਸਾਰੇ ਜਿਹੜੇ ਆਰਗੇਨਾਈਜੇਸ਼ਨਸ ਆ, ਉਹਨਾਂ ਦੇ ਲੈਟਰ ਪੰਜਾਬੀ ਲੈਂਗੁਏਜ 'ਚ ਕੋਈ
ਕੱਲੇ ਛਾਪਦੇ ਨਹੀਂ ਹਰਜੋਤ ਸਿੰਘ ਜੀ, ਟਰਾਂਸਲੇਸ਼ਨ ਸਰਵਿਸਾਂ ਦਿੰਦੇ ਆ।
ਵੱਖ ਵੱਖ ਜੀ ਜੀ
ਉਹ ਮਲਟੀ ਲੈਂਗੁਏਜ ਬੰਦਿਆਂ ਨੂੰ ਹਾਇਰ ਕਰਦੇ ਆ ਤਾਂ ਜੋ ਉਹਨਾਂ ਨੂੰ ਸਹੂਲਤ ਜਿਹੜੀ ਹੋਵੇ। ਹੁਣ ਇੰਨੀ ਜ਼ਿਆਦਾ ਇੱਥੇ ਸਪੈਨਿਸ਼ ਬੋਲਦੇ ਆ, ਇੰਨੀ ਜ਼ਿਆਦਾ ਜਿਹੜੇ ਉਹ ਬੋਲਦੇ ਆ, ਫਿਰ ਕੀ ਆ, ਹੁਣ ਸਾਰੇ ਜਣੇ ਅੰਗਰੇਜ਼ੀ 'ਚ ਹੀ ਬੋਲਣ। ਹੁਣ ਦੇਖੋ ਕੁਸ਼ਲ ਮਹਿਰਾ ਇੰਨਾ ਕੁ ਜ਼ਿਆਦਾ ਪੰਜਾਬੀ ਦਾ ਉਹ ਹੈਗਾ, ਪੰਜਾਬ ਤੋਂ ਆ, ਤੇ ਪੰਜਾਬੀ ਦੇ ਨਾਲ ਇੰਨੀ ਨਫ਼ਰਤ ਹੱਦ ਹੀ ਹੋ ਗਈ। ਫਰੈਂਚ ਨੂੰ ਤਾਂ ਉਹ ਮੰਨਣ ਨੂੰ ਰਾਜੀ ਆ, ਫਰੈਂਚ ਲਈ ਤਾਂ ਉਹ ਉਸ ਨੂੰ ਓਕੇ ਆ, ਪਰ ਕਹਿੰਦਾ ਵੀ ਪੀਲ ਪੁਲਿਸ ਵਾਲੇ ਪੰਜਾਬੀ 'ਚ ਜਿਹੜੀ ਆ ਉਹ ਨਾ ਗੱਲ ਕਰ ਦੇਣ। ਕਹਿੰਦੇ ਵੀ ਇਹ ਕੀ ਇਹਨਾਂ ਨੇ ਗਣਾਇਆ। ਕਹਿੰਦਾ ਜੀ ਖਾਲਿਸਤਾਨ ਟੂਰਿਜ਼ਮ ਜਿਹੜਾ ਇੱਥੇ ਚਲਾਇਆ ਆ, ਵੀ ਕਹਿੰਦੇ ਵੀ ਲੋਕਾਂ ਨੂੰ ਪਤਾ ਹੀ ਨਹੀਂ ਲੱਗੂਗਾ ਵੀ ਇਸ ਕੈਨੇਡਾ ਦੇ ਵਿੱਚ ਤੁਸੀਂ ਆਏ ਆ, ਪੰਜਾਬੀ 'ਚ ਬੋਲੋਗੇ, ਪੰਜਾਬੀ 'ਚ ਹੀ ਸਾਰੇ ਕੰਮ ਤੁਹਾਡੇ ਹੋ ਜਾਣਗੇ। ਤੇ ਇਹ ਮਾੜੀ ਚੀਜ਼ ਆ ਵੀ ਜੇ ਜੇ ਕੋਈ ਬਾਹਰਲੇ ਮੁਲਕ ਦਾ ਕੋਈ ਇੱਥੇ ਬੰਦਾ ਆਉਂਦਾ ਵੀ ਉਹਦਾ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਉਹ ਸਰ ਜਾਂਦਾ ਆ, ਤੇ ਇਹ ਤਾਂ ਇੱਕ ਬਹੁਤ ਵਧੀਆ ਜਿਹੜੀ ਚੀਜ਼ ਆ, ਇਹ ਵਧੀਆ ਜਿਹੜੀ ਚੀਜ਼ ਆ ਵੀ ਵਧੀਆ ਉਦਾਹਰਨ ਆ। ਇਹ ਹਰ ਇੱਕ ਦੇ ਵਿੱਚ ਜਿਹੜਾ ਇਸ ਤਰੀਕੇ ਨਾਲ ਹੋਣਾ ਚਾਹੀਦਾ ਵੀ ਭਾਈ ਉਹਨੂੰ ਆਪਣੀ ਮਾਂ ਬੋਲੀ ਦੇ ਵਿੱਚ ਜਿਹੜੀ ਆ ਆਸਾਨੀ ਦੇ ਨਾਲ ਜਿਹੜੇ ਉਹ ਕੰਮ ਹੋ ਰਹੇ ਆ। ਉੱਥੇ ਜਦੋਂ ਤੁਸੀਂ ਲੈਂਡ ਹੁੰਦੇ, ਉੱਥੇ ਪੰਜਾਬੀ 'ਚ ਅਗਲਿਆਂ ਨੇ ਤਖਤੀਆਂ ਲਾਈਆਂ ਆ, ਪੰਜਾਬੀ ਦੇ ਵਿੱਚ ਉਹਨਾਂ ਨੇ ਲਿਖ ਲਿਖ ਕੇ ਲਾਇਆ, ਇੱਧਰ ਨੂੰ ਜਾਓ, ਇੱਦਾਂ ਕਰੋ। ਤੇ ਇਹਨੂੰ ਪੰਜਾਬੀ ਦੇ ਨਾਲ ਇੰਨੀ ਨਫ਼ਰਤ। ਜਦੋਂ ਪੀਲ ਪੁਲਿਸ ਜਿਸ ਇਲਾਕੇ ਦੇ ਵਿੱਚ ਬਹੁਤ ਗਿਣਤੀ 'ਚ ਪੰਜਾਬੀ ਰਹਿੰਦੇ ਆ, ਪੰਜਾਬੀ ਬੋਲਣ ਵਾਲੇ, ਪੰਜਾਬੀ ਸਮਝਣ ਵਾਲੇ, ਤੇ ਜੇ ਉਹਨਾਂ ਨੇ ਪੰਜਾਬੀ ਦੇ ਵਿੱਚ ਭਾਈ ਵੀਡੀਓ ਬਣਾਤੀ ਤੇ ਇਹਨੂੰ ਨਫ਼ਰਤ ਕੀ? ਨਫ਼ਰਤ ਸਿਰਫ ਤੇ ਸਿਰਫ ਜਿਹੜਾ ਇੰਡੀਆ ਦਾ ਇਹ ਆ ਵੀ ਇੰਡੀਆ ਦੇ ਪੱਖ ਦੀ ਅੱਖ ਤੋਂ ਦੇਖਣਾ ਉਹਨਾਂ ਨੇ, ਤੇ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਜਿਹੜੀ ਉਹਨਾਂ ਨੂੰ ਨਫ਼ਰਤ ਆ ਵੀ ਇਹ ਜਿਹੜੀ ਉਹ ਕਿਉਂ ਵੱਧਦੇ ਜਾਂਦੇ ਆ। ਇਹਨਾਂ ਨੂੰ ਹੁਣ ਕੋਈ ਚਾਰਾ ਨਹੀਂ ਮਿਲਿਆ ਤਾਂ ਇਹਨਾਂ ਦੇ ਅੰਦਰ ਦਾ ਜਿਹੜਾ ਗੰਦ ਆ, ਇਹ ਗੁਬਾਰ ਆ, ਉਹ ਜਿਹੜਾ ਹੁਣ ਇਸ ਟਾਈਮ ਇਹ ਬਾਹਰ ਨਿਕਲਿਆ। ਸੋ ਇਹ ਕੁਸ਼ਲ ਮਹਿਰਾ ਇਕੱਲਾ ਨਹੀਂ ਹੋਊਗਾ, ਇਦਾਂ ਦੇ ਹੋਰ ਪਤਾ ਨਹੀਂ ਉੱਥੇ ਕਿੰਨੇ ਹੋਣੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਜ਼ਹਿਰ ਆ ਉਹ ਚੱਲ ਰਹੀ ਹੋਣੀ ਆ।
ਅਜੇ ਆ ਪਿਛਲੇ ਦਿਨਾਂ 'ਚ ਤੁਸੀਂ ਪਿਛਲੇ ਹਫ਼ਤੇ ਹੀ ਇੱਕ ਬਹੁਤ ਵੱਡੀ ਜਿਹੜੀ ਮੀਟਿੰਗ ਹੋਈ ਸੀ ਐਗਰੀਕਲਚਰ ਦੇ ਸੰਬੰਧ ਦੇ ਵਿੱਚ, ਉਹ ਸਾਰੀ ਪੰਜਾਬੀ ਲੈਂਗੁਏਜ ਸੀ California ਜੀ।
ਆਪ ਆ ਇੱਥੇ ਵਾਈਸੇਲੀਆ ਜੀ ਆ। ਹੂੰ
ਸੋ ਡਿਪਾਰਟਮੈਂਟ ਆਫ ਐਗਰੀਕਲਚਰ ਸਾਰੇ ਉਹ ਤਾਂ ਪ੍ਰਮੋਟ ਕਰ ਰਹੇ ਆ ਵੀ ਵੱਖ-ਵੱਖ ਭਾਸ਼ਾਵਾਂ 'ਚ। ਇਹੀ ਤਾਂ ਖੂਬਸੂਰਤੀ ਆ ਜਿਹੜੀ ਫਾਈਵ ਆਈਜ਼ ਮੁਲਕ ਹੈਗੇ ਆ, ਚਾਹੇ ਉਹ Canada, America, Australia, New Zealand, England ਹੈਗੇ ਆ, ਵੀ ਮਲਟੀਕਲਚਰਿਜ਼ਮ ਨੂੰ ਇਹ ਜੋ ਪ੍ਰਮੋਸ਼ਨ ਦਿੰਦੇ ਹੈਗੇ, ਪ੍ਰਮੋਟ ਕਰਦੇ ਆ ਵੀ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਭਾਸ਼ਾਵਾਂ ਵਾਲੇ ਲੋਕ ਐਨ ਇਕੱਠੇ ਰਹਿੰਦੇ ਹੈਗੇ ਆ। ਸੋ ਇਹੀ ਤਾਂ ਨਿਆਰਾਪਨ ਹੈਗਾ ਇਹਨਾਂ ਮੁਲਕਾਂ ਦਾ, ਤਦੇ ਹੀ ਇਹ ਇੰਨੀ ਜ਼ਿਆਦਾ ਤਰੱਕੀ ਦੇ ਉੱਤੇ ਅੱਗੇ ਜਾ ਰਹੇ ਹੈਗੇ।
ਜੀ ਬਿਲਕੁਲ, ਹਾਂ ਜੀ।